ਹਸਪੀਟਲ ਦੀ ਥੋੜ੍ਹੀ ਬਹੁਤੀ ਕਿਤੇ ਮਿਸਟੇਕ ਆ ਵੀ ਆਪਰੇਸ਼ਨ ਲਈ ਅੱਜ ਕੱਲ੍ਹ ਉਕਸਾਇਆ ਜਾ ਰਿਹਾ।
ਹੂੰ
ਦੂਜਾ, ਕਈ ਵਾਰੀ ਸਾਡੀ ਜਿਹੜੀ ਅੱਜ ਕੱਲ੍ਹ ਧੀਆਂ ਭੈਣਾਂ ਨੇ, ਉਹ ਵੀ ਮਤਲਬ ਜਾ ਕੇ ਡਾਕਟਰ ਨੂੰ ਸਿੱਧਾ ਹੀ ਕਹਿੰਦੇ, ਮੇਰੇ ਤੋਂ ਪੇਨ ਪੂਨ ਨਹੀਂ ਝੱਲੇ ਜਾਣੇ, ਡਾਕਟਰ ਸਾਹਿਬ ਸਰਜਰੀ ਕਰ ਦਿਓ। ਇੱਕ ਇਹ ਹੋ ਗਿਆ। ਲੇਕਿਨ ਸਰਜਰੀ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਜੇ ਜੇਕਰ ਜਿਵੇਂ ਹੁਣ ਪਹਿਲਾਂ ਹੁੰਦਾ ਸੀ, ਲੇਡੀ ਨੂੰ ਜਦੋਂ ਪ੍ਰੈਗਨੈਂਸੀ ਹੋ ਗਈ ਕੁੜੀ ਨੂੰ ਜਾਂ ਘਰ 'ਚ ਆਪਣੇ ਨੂੰਹ ਧੀ ਨੂੰ ਪ੍ਰੈਗਨੈਂਸੀ ਹੋ ਜਾਂਦੀ ਆ, ਤਾਂ ਉਹਨੂੰ ਮਾਇਕੇ ਭੇਜ ਦਿੱਤਾ ਜਾਂਦਾ ਸੀ।
ਹੂੰ
ਕਿਉਂ ਭੇਜ ਦਿੱਤਾ ਜਾਂਦਾ ਸੀ? ਦੇਖੋ, ਜਿਹੜਾ ਸਹੁਰਿਆਂ ਦਾ ਮਾਹੌਲ ਆ, ਉਹ ਪੇਕੇ ਉਸ ਤੋਂ ਬੈਟਰ ਉਹਨੂੰ ਮਿਲੂਗਾ ਹੀ ਮਿਲੂਗਾ ਮਾਂ ਦੇ ਘਰ 'ਚ, ਹੈ ਨਾ?
ਬਿਲਕੁਲ ਬਿਲਕੁਲ
ਅਤੇ ਉਹੀ ਮਾਂ ਹੁੰਦੀ ਆ, ਉਹ ਆਪਦੀ ਨੂੰਹ ਨਾਲ ਓਨਾ ਵਧੀਆ ਸਲੂਕ ਨਹੀਂ ਕਰ ਸਕਦੀ ਜਿੰਨਾ ਧੀ ਨਾਲ ਕਰੂਗੀ। ਇੱਕ ਦਸਤੂਰ ਹੈ ਦੁਨੀਆ ਦਾ, ਕਹਿ ਨਹੀਂ ਸਕਦੇ ਆਪਾਂ, ਇਹ ਇਹ ਹੈ ਹੀ ਹੈ।
ਲਾਜ਼ਮੀ ਹੈਗਾ।
ਅਤੇ ਉਹ ਉਹ ਕੀ ਹੁੰਦਾ ਕਿ ਉੱਥੇ ਜਾ ਕੇ ਨਾ ਇੱਕ ਤਾਂ ਉਹਨੂੰ ਰੈਸਟ ਮਿਲਦਾ, ਉਹਨੂੰ ਬੱਚਾ ਪੈਦਾ ਕਰਨ 'ਚ ਦਿੱਕਤ ਬਹੁਤੀ ਨਹੀਂ ਆਉਂਦੀ, ਰੈਸਟ ਮਿਲਦਾ, ਖਾਣ ਨੂੰ ਸਹੀ ਫੂਡ ਮਿਲਦਾ।
ਹੂੰ ਹੂੰ
ਦੂਜਾ ਉਹ ਉਹ ਮਤਲਬ ਸਟ੍ਰੈਸ ਫਰੀ ਵੀ ਹੁੰਦੀ ਆ, ਹਸਬੈਂਡ ਦਾ ਫੋਨ ਵੀ ਆਉਂਦਾ ਕਿਉਂਕਿ ਉਹ ਦੂਰ ਰਹਿੰਦਾ, ਉਹਨੂੰ ਲਗਨ ਹੁੰਦੀ ਆ ਵੀ ਬੱਚਾ ਪੈਦਾ ਹੋਣਾ ਸਾਡੇ ਘਰ 'ਚ, ਵੀ ਉਹ ਵਧੀਆ ਗੱਲ ਕਰਦਾ ਉਹਦੇ ਨਾਲ, ਉਹ ਵੀ ਫੋਨ ਕਰਦੀ ਆ, ਉਹਦਾ ਫੋਨ ਵੀ ਉਡੀਕਦੀ ਆ।
ਹੂੰ ਹੂੰ
ਐ ਮਤਲਬ ਉਹ ਇੱਕ ਐਟਮੋਸਫੀਅਰ ਜਿਹੜਾ ਬਹੁਤ ਵਧੀਆ ਬਣਦਾ, ਉਹ ਅੱਜ ਕੱਲ੍ਹ ਖਤਮ ਹੋ ਗਿਆ।
ਹੂੰ ਬਣ ਜਾਂਦਾ। ਓਕੇ, ਖਤਮ ਹੋ ਗਿਆ।
ਰੀਜ਼ਨ ਕੀ ਆ ਖਤਮ ਹੋਣ ਦਾ? ਰੀਜ਼ਨ ਕੀ ਆ ਕਿ ਹੁਣ ਨਾ ਤਾਂ ਕਿਸੇ ਕੁੜੀ ਕੋਲ ਟਾਈਮ ਆ ਵੀ ਉਹ ਜਾ ਕੇ ਆਪਦੇ ਮਾਇਕੇ ਬੈਠੀ ਰਹੇ ਛੇ ਮਹੀਨੇ, ਨਾ ਹੀ ਕੋਈ ਛੇ ਮਹੀਨੇ ਉੱਥੇ ਉਹਨੂੰ ਬਰਦਾਸ਼ਤ ਕਰਨ ਵਾਲਾ।
ਹੂੰ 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 ਹੂੰ
ਹੁਣ ਅੱਗੇ ਹੁੰਦੇ ਸੀ ਭਰਾ ਜਾਨ ਦਿੰਦੇ ਸੀ ਭੈਣਾਂ ਤੇ, ਹੁਣ ਤੇ ਉਹ ਉਹ ਆਪਦੇ ਕੰਮਾਂ 'ਚ ਬਿਜ਼ੀ ਹੋ ਗਿਆ, ਉਹ ਆਪਦੇ ਅੱਛਾ ਉਹਨੂੰ ਆਪਦੀ ਘਰ ਵਾਲੀ ਦਾ ਫਿਕਰ, ਆਪਦੇ ਨਿਆਣਿਆਂ ਦਾ, ਵਿੱਚ ਆ ਕੇ ਭੂਆ ਬਹਿ ਗਈ, ਉਹਨੂੰ ਅੱਡ ਟੈਨਸ਼ਨ, ਉਹਨੇ ਟੈਨਸ਼ਨਾਂ ਨੇ ਲੈ ਲਈ ਚੀਜ਼। ਅਤੇ ਉੱਥੇ ਆ ਕੇ ਕੀ ਆ ਕਿ ਉਹ ਸਟ੍ਰੈਸ ਜਿਹੜਾ ਹੈਗਾ ਉਹਨੂੰ ਹੌਲੀ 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 ਆਪਰੇਸ਼ਨ ਵੱਲ ਲੈ ਜਾਂਦਾ। ਇਹ ਸਿਰਫ ਇੱਕ ਸਟ੍ਰੈਸ ਆ। ਔਰ ਬਿਲਕੁਲ ਜਿਹੜੀ ਆਪਾਂ ਇੱਕ ਚੀਜ਼ ਹੋਰ ਕਹਿ ਰਹੇ ਸੀਗੇ, ਕੇਅਰਲੈਸਨੈਸ ਜਿਹੜੀ ਆ, ਉਹਦੀ ਕੇਅਰ ਨਹੀਂ ਹੁੰਦੀ ਘਰ ਦੇ ਵਿੱਚ, ਜਦ ਕਿ ਉਹ ਅੱਛਾ ਫਿਰ ਉਹੋ ਜਿਹੇ ਬੱਚੇ ਪੈਦਾ ਹੋ ਰਹੇ ਨੇ, ਉਵੇਂ ਜਿਵੇਂ ਹੋ ਰਹੇ ਨੇ, ਜਿਹੋ ਜਿਹਾ ਕੁਛ ਉਹ ਹੁਣ ਘਰੇ ਕੰਮ ਕਰਦੀ ਆ, ਜੋ ਖਾਂਦੀ ਪੀਂਦੀ ਆ, ਉਹੋ ਜਿਹਾ ਫਿਰ ਉਹ ਬੱਚੇ 'ਤੇ ਇਫੈਕਟ ਹੋ ਰਿਹਾ।
ਉਹੋ ਜਿਹੀ ਹੋ ਰਿਹਾ ਨਾ, ਹੂੰ ਇਫੈਕਟ।
ਅਤੇ ਫਿਰ ਦੂਜੀ ਗੱਲ ਕੀ ਆ ਕਿ ਬੱਚਾ ਕੀ ਹੋ ਗਿਆ ਜੀ, ਬੱਚਾ ਆਈ ਸੀ ਯੂ 'ਚ ਹੈ, ਬੱਚੇ ਨੂੰ ਕੀ ਹੋ ਗਿਆ ਜੀ, ਪੀਲੀਆ ਹੋ ਗਿਆ, ਕਿਉਂਕਿ ਉਹ ਮਾਂ ਤਾਂ ਚੌਵੀ ਘੰਟੇ ਸਟ੍ਰੈਸ 'ਚ ਰਹੀ।